ਵੇ ਬੱਚਿਆਂ ਨੂੰ ਦੇਖ ਕੇ ਮੁੱਲ ਲਾਤਾ ਤੇ ਉਹ ਤਾਂ ਇਹੀ ਹੈ ਮਾਹਰ ਮੱਗਰ ਨੇ ਪਿੰਡਾਂ ਚੋਂ ਨਾ ਸੁਨਾਮ ਦੇ ੜੀਏ ਚ 2500 2600 ਨੂੰ ਖਰੀਦੀਆਂ ਨੇ ਡਿੱਗਣਾ ਬੱਕਰੀਆਂ ਜਾ ਕੇ ਕੀ ਨੂੰ ਮਲੇ ਕੋਟਲੇ ਹੱਤੇ ਠੋਕਦੇ ਤੇ ਉਦੋਂ ਹੱਤਾ ਖੁੱਲਾ ਹੁੰਦਾ ਸੀ ਬੱਚੇ ਦੰਗੇ 8000 ਦੀ ਗੱਲ ਪਾ ਲੇਗਾ ਹੈ ਤੇ ਮਾੜੀ ਹੈ ਕੰਨ ਲੰਗੜੀ ਹੈ ਡੁੱਟੀ ਹੈ ਕੁਸ ਹੈ ਹੋ ਕਹਿ ਮੰਡੀਆਂ ਹੋ ਗਈਆਂ ਹੁਣ ਮੈਂ ਦੇਖਦਾ ਹੀ ਰਿਹਾ ਵੀਰੇ ਇਹਨੂੰ ਦੇਖ ਲੈ ਬਸ ਬੱਚੇ ਤਾਂ ਚੰਗੇ ਨੇ ਫਟਾ ਫੜਾ ਦੇ ਦਲਾਲੀ ਤੇ ਨਾ ਕੋਈ ਨਹੀਂ ਜਹੀ ਸਾਨੂੰ 100 ਸੋਈ ਦੇ ਦੀ ਬਥੇਰੇ 100 ਬਿਨਾਂ ਦੇਈ ਚਾਹੇ ਦਲਾਲੀ ਗੈਲ ਨਹੀਂ ਜਾਣਾ ਕਿਉਂ ਜੀ ਤੇਰਾ ਮਾਲ ਵੇਚਣਾ ਚਾਹੀਦਾ ਕਿਉਂ ਜੀ ਜਿੰਨੇ ਦਾ ਮਾਲ ਹੁਣ ਨਾ ਤੈਨੂੰ ਮੁੱਲ ਦੱਸਾ ਮੈਨੂੰ ਦਵਾ ਦੱਸਾ ਜਿੰਨਾ ਦਵਾ ਕਹ ਲੈਣੀਆਂ ਨੇ ਪਤਾ ਜੱਪਾ ਦੇ ਮੁੰਡੇ ਕਿਹੜਾ ਮਰਸਾ ਇਹੇਗਾ ਪੱਕਾ ਦੋ ਦੋ ਬੱਚੇ ਹੁਣ ਇੱਕ ਕੰਮ ਕਰਾ ਇਦਨ ਰੂਆਂ ਗੱਬਣਾ ਬੱਕਰੀਆਂ ਲਾਲ ਲੋਈਆਂ ਦੱਬੀਆਂ ਦੋ ਦੋ ਬੱਚੇ ਐ ਕਰ ਪੂਰੀਆਂ ਮੋਟੀਆਂ 10 ਬੰਦੇ ਨਾਲ ਲੈ ਚੱਲੀ ਇੱਥੇ ਦਵਾ ਦੇ ਪੂਰਾ ਨਹੀਂ ਮਿਲਨੀ ਆ ਰੁਪਈਆ ਲਿਆਵਾ ਜਿੰਨੇ ਹੋਰ 5 ਲੱਖ ਤੂੰ 2-3 ਲੱਖ ਮਿਲਵੇ ਲੈ ਕੇ ਆ ਜਾ ਕੁਛ ਨਹੀਂ ਹੁੰਦਾ ਨੇ ਤੈਨੂੰ ਮਿਲੇ 40% 20 ਨੂੰ ਵਿਚੋ ਹੀ ਦੇ ਦਾਂ ਕੱਢ ਕੇ ਕਰੋ ਕਿਸੇ ਦਾ ਤਾਂ ਕੀ ਠੇਕਾ ਹੈ ਘਰ ਦੀ ਮੁਰਗੀ ਦਾਲ ਬਰੋਬਰ ਮੈਂ ਸੋਚਣ ਨੂੰ ਚਾਰ ਬੱਕਰੀਆਂ ਮਰਗੀਆਂ ਘਾਟਾ ਸਮਝ ਲਾਂਗੀ ਮੇਰੇ ਘਰੇ ਹੀ ਆ ਜੀ ਮਿੱਤਰਾਂ ਕੱਲ ਨੂੰ ਨਹੀਂ ਆ ਸੁਣ ਜੀ ਪੰਚਾਇਤ ਵੀਡੀਓ ਬਣ ਗਈ ਪੱਟਾ ਕਰਾਂ ਨਾ ਕੋਈ ੱੱਕਾ ਨਹੀਂ ਤੇਰੀ ਗੱਲ ਤੇ ਫੁੱਲ ਚੜੂ ਮੈਂ ਮੈਂ ਤਾਂ ਮੰਡੀ ਚੋਂ ਹੀ ਕੋਈ ਪੱਠ ਲੈ ਕੇ 6000 ਦੀ ਕੋਈ 7000 ਦੀ ਲੈ ਜਾ 8 ਦੀ ਸਾਲ ਚੋ ਹੀ ਬੱਕਰੀਆਂ ਤਿਆਰ ਨੇ ਲੱਖ ਰੱਖ ਲੂੰਗਾ ਬੈਂਕ ਚ ਲੱਖ ਦੀਆਂ ਪੱਠਾਂ ਬਾਹਰੂੰ ਕੁਛ ਨਹੀਂ ਹੁੰਦਾ ਮੈਂ ਬੱਕਰੀਆਂ ਉੰਨੀ ਬਣਾ ਦੂੰਗਾ ਵੱਡੀਆਂ ਵੱਡੀਆਂ ਇਦੂ ਵੀ ਕੱਟਣ ਵਰਗੀਆਂ ਤੈਨੂੰ ਕੱਟ ਦਾਂ ਨਾ ਮੈਂ ਬੱਕਰੀਆਂ ਕਿਉਂ ਵੀ ਮਾਬਾ ਕੀ ਗੱਲਾਂ ਹੋ ਗਿਆ ਯਾਰ ਗਲਤ ਕੋਈ ਲੈ ਲੈ ਭਾਈ ਚੋਰ ਨਹੀਂ 9000 ਦੀ ਜਾਨੀ ਐ ਓ ਬਾਈ ਸਲਾਹ ਕਰ ਬੁੜੇ ਨਾਲ ਦੰਦ ਦੇਖ ਚੋਕੇ ਦੇਖ ਪੂਛ ਮੁੰਨ ਦੀ ਪੱਟ ਮੁੰਨ ਦੀ ਲੱਗ ਜੀ ਠੰਡੇ ਜੋ ਪਾਉਣ ਗਣਮੇ ਦਾ ਨੱਚ ਤਿਆਰ ਹੈ ਜਵਾਨ ਨਾਲ ਕੋੜੇ ਦੀ ਛੋਲੇ ਜਵਾਨਾ ਤਿਆਰ ਹੁੰਦੇ ਨੇ ਖਰਾਕ ਨਹੀਂ ਲੋਕ ਪਾਉਂਦੇ ਇਹ ਨਹੀਂ ਤਾਂ ਕਦੇ ਉਹ ਮੰਡੀ ਚੜ੍ਹਨੀ ਕਦੇ ਉਹ ਮੰਡੀ ਚੜ੍ਹਨੀ ਝਾਟੀਆਂ ਦਪਾਉਂਦਾ ਫਿਰਦਾ ਦੰਦ ਤਾਂ ਤਖੜੀ ਐ ਹੈ ਬੁੜੀ ਨਹੀਂ ਹੈਗੀ ਦਿਖਾ ਦੰਦ ਬਈ ਚਾਰ ਦੇ ਚੰਦ ਲੈ ਨਵੀਂ ਦੰਦੀ ਐ ਇਨੂੰ ਜੌਂ ਜੂ ਲੱਗ ਪਉਣ ਵਾਲੀ ਨੂੰ ਤਿਆਰ ਹੋ ਜੂਗੀ ਗਣਮੇ ਦਿਨਾਂ ਚ ਬੱਕਰੀ ਜਿੰਨੇ ਦੀ ਬੱਕਰੀ ਉਹਨੇ ਦੇ ਬੱਚੇ ਵੇਚ ਲਾਂਗੇ 20 ਦਿਨਾਂ ਨੂੰ ਹੁਣ ਕੱਤੇ ਚ ਦਵਾਰੇ ਆਸ ਲੱਗ ਜੂ ਠੰਡ ਉਤਰੀ ਤੋਂ ਹਾ ਬਹੁਤ ਹੀ ਸੋਹਣੀ ਦੇ ਕਿਚਾਂ ਜੰਗਰਾਂ ਪੋਣੀਆਂ ਨੇ ਆਪਾਂ ਨੇ ਸੋਹਣੀ ਸੋਹਣੀ ਦੇਖੀ ਜਾਂ ਸੋਹਣੀ ਦੇ ਜਵਖ ਨਾ ਹੋ ਗਏ ਓ ਜਾ ਮੇਰੇ ਯਾਰ ਆਪਣਾ ਵੰਸ ਵੀ ਵਧਣਾ ਚਾਹੀਦਾ ਹੈ ਨਾ ਨੋਂ ਦੀ ਦੰਨਾ ਬਈ ਹੋਰ ਕਿੰਨੇ ਦਿਨਾਂ ਪੂਰੀ ਕੱਕਾਪੀ ਦੀ ਦਿੰਨੇ ਹੁਣ ਤਾਂ ਨਹੀਂ ਗਲਤ ਮੁੱਲ ਲਾਇਆ ਵੀ ਤੇਰਨੂੰ ਸ਼ੰਗਾਰ ਦੇ ਚੇਲਿਆ ਹੈ ਇਹ ਜੀ ਬੱਕਰੀ ਹੋ ਜਾ ਮੈਂ ਮੁੱਲ ਲਾ ਕੇ ਗਿਆ ਤੇਰਨ ਹਾਸੀ ਮਜ਼ਾਕ ਨਹੀਂ ਕਰੀ ਅੱਜ ਇਹ ਮਾਰੀ ਐ ਜੇ ਹੁੰਦੀ ਟਕੜੀ ਫੇਰ ਟਕੜਾ ਮੁੱਲ ਕਰਦੀ ਕਿਉਂ ਵੀ ਤੇਰਾ ਉਹ ਵੀ ਬੱਚਿਆਂ ਨੂੰ ਦੇਖ ਕੇ ਮੁੱਲ ਲਾਤਾ ਤੇ ਹੂੰ ਤਾਂ ਇੰਜ ਮਾਰ ਮੱਗਰ ਨੇ ਪਿੰਡਾਂ ਚੋਂ ਨਾ ਸੁਨਾਮ ਦੇ ਏਰੀਆ ਚੋਂ 2500 2600 ਨੂੰ ਖਰੀਦੀਆਂ ਨੇ ਡਿੱਗਣਾ ਬੱਕਰੀਆਂ ਜਾ ਕੇ ਤੜਕੀ ਨੂੰ ਮਲੇਰ ਕੋਟਲੇ ਹੱਥੇ ਠੋਕਦੇ ਤੇ ਉਦੋਂ ਹੱਤਾ ਖੁੱਲਾ ਹੁੰਦਾ ਸੀ ਹੁਣ ਹੁਣ ਹੱਤਾ ਬੰਦ ਹੋ ਗਿਆ ਅਸੀਂ ਅੱਜ ਦੇ ਕਾਂਦੂ ਨਹੀਂ ਬਹੁਤ ਪੁਰਾਣੇ ਕਾਂਦੂ ਆ ਪੁੱਛਰੀ ਮੱਗਰੂਰੀ ਕਰਦਾ ਚਲ ਬਈ